ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਦੋਸਤੋ, ਅੱਜ ਬਹੁਤ ਦਿਨਾਂ ਬਾਅਦ ਜ਼ਮੀਨਾਂ ਹੀ ਜ਼ਮੀਨਾਂ ਦੇ ਲਈ ਵੀਡੀਓ ਬਣਾ ਕੇ ਪਾਉਣ ਲੱਗਿਆ, ਕਿਉਂਕਿ ਕਈ ਦਿਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀ ਦੋਸਤੋ ਠੀਕ ਠਾਕ ਹੋ? ਅੱਜ ਆਪਾਂ ਦੁਬਾਰਾ ਫੇਰ ਗੱਲ ਕਰਦੇ ਹਾਂ ਜ਼ਮੀਨਾਂ ਹੀ ਜ਼ਮੀਨਾਂ ਲਈ, ਕਿਉਂਕਿ ਦੋ ਤਿੰਨ ਮਹੀਨਿਆਂ ਤੋਂ ਮੈਂ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ ਕਿ ਥੋੜਾ ਸਰਪੰਚੀ ਦੀ ਚੋਣ ਤੋਂ ਬਾਅਦ ਮੈਂ ਥੋੜਾ ਬਿਜੀ ਹੋ ਗਿਆ ਸੀਗਾ। ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਫੇਰ ਖੇਤੀਬਾੜੀ ਵਾਲੀਆਂ ਜ਼ਮੀਨਾਂ ਦੀ। ਅੱਜ ਮੈਂ ਤੁਹਾਡੇ ਨਾਲ ਸਾਂਝ ਪਾਉਂਗਾ ਕਿ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਕਿਸ ਕਾਰਨ ਕਰਕੇ ਜਿਹੜਾ ਜ਼ਮੀਨਾਂ ਦਾ ਕੰਮ ਥੋੜਾ ਸਲੋ ਰਿਹਾ ਤੇ ਹੁਣ ਕੀ ਹਾਲ ਹੈ ਜ਼ਮੀਨਾਂ ਦਾ ਤੇ ਹੁਣ ਕਿੰਨੀ ਤੇਜ਼ੀ ਨਾਲ ਇਹ ਜ਼ਮੀਨਾਂ ਦਾ ਕੰਮ ਚੱਲ ਰਿਹਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਗੱਲ ਇਸ ਤਰ੍ਹਾਂ ਗਾ ਕਿ ਪਿਛਲੇ ਤਕਰੀਬਨ ਤਿੰਨ ਮਹੀਨਿਆਂ ਤੋਂ ਪ੍ਰਾਪਰਟੀ ਦਾ ਕੰਮ ਹੈ ਜਿਹੜਾ ਤੁਹਾਨੂੰ ਪਤਾ ਬਹੁਤ ਸਲੋ ਰਿਹਾਗਾ। ਉਹਦੇ ਕਾਰਨ ਹੁੰਦੇ ਨੇਗੇ ਸਲੋ ਹੋਣ ਦੇ। ਇੱਕ ਤਾਂ ਕਾਰਨ ਹੁੰਦੇ ਨੇ ਜਿਹੜੇ ਪੱਕੇ ਤੌਰ ਤੇ ਕੰਮ ਸਲੋ ਹੋ ਜਾਂਦੇ ਨੇ, ਉਹ ਮਤਲਬ ਸਮਾਂ ਹੋਰ ਹੁੰਦਾ ਹੈਗਾ। ਇੱਕ ਜਿਹੜਾ ਕੁਝ ਸਮੇਂ ਲਈ ਮਤਲਬ ਰੁਕਦਾ ਗਾ ਕੰਮ, ਜਿਹੜਾ ਤਾਂ ਰੁਕਦਾ ਹੁੰਦਾ ਦੋਸਤੋ ਪੱਕਾ, ਜਿਵੇਂ ਸਲੰਪ ਪਹਿਲਾਂ ਸਲੰਪ ਚੱਲ ਰਿਹਾ ਸੀਗਾ, ਉਹਦੇ ਕਾਰਨ ਇਹ ਹੁੰਦੇ ਨੇ ਜਦੋਂ ਪੈਸੇ ਦਾ ਜਿਹੜਾ ਸਰਕਲ ਹੈ ਉਹ ਰੁਕ ਜਾਂਦਾ ਹੈ, ਪੈਸੇ ਦਾ ਸਰਕਲ ਰੁਕਣ ਕਰਕੇ ਫਿਰ ਕੰਮ ਸਲੋ, ਪੱਕੇ ਤੌਰ ਤੇ ਸਲੋ ਹੋ ਜਾਂਦਾ ਹੈਗਾ। ਮੰਨ ਲਓ ਪੈਸਾ ਜਿੱਥੋਂ ਆ ਰਿਹਾ ਹੈਗਾ ਉਹ ਪੈਸਾ ਆਉਣੋਂ ਬੰਦ ਹੋ ਗਿਆ ਤੇ ਇਹਦੇ ਕਰਕੇ ਪੈਸੇ ਦਾ ਜਿਹੜਾ ਸਰਕਲ ਆ ਉਹ ਰੁਕ ਗਿਆ, ਤਾਂ ਸਲੰਪ ਆ ਜਾਂਦਾ ਹੈਗਾ। ਪਰ ਜਦੋਂ ਐਨ ਪ੍ਰੋਪਰ ਕੰਮ ਚੱਲ ਰਿਹਾ ਹੁੰਦਾ, ਪੈਸਾ ਹਰ ਇੱਕ ਜਗ੍ਹਾ ਤੋਂ ਆ ਰਿਹਾ ਹੈਗਾ, ਪੈਸੇ ਦਾ ਫਲੋ ਪੂਰਾ ਹੈ, ਪੈਸੇ ਦਾ ਸਰਕਲ ਚੱਲ ਰਿਹਾ, ਫੇਰ ਪ੍ਰਾਪਰਟੀ ਦਾ ਕੰਮ ਟੈਂਪਰੇਰੀ ਰੁਕਦਾ ਗਾ। ਹੁਣ ਪਿਛਲੇ ਤਿੰਨ ਮਹੀਨਿਆਂ ਤੋਂ ਕੰਮ ਜਿਹੜਾ ਥੋੜਾ ਸਲੋ ਸੀਗਾ, ਉਹਦੇ ਕਾਰਨ ਸੀਗੇ। ਦੇਖੋ ਮੇਨ ਕਾਰਨ ਹੈ ਜਦੋਂ ਆਪਾਂ ਦੁਸਹਿਰੇ ਵੇਲੇ ਜਿਹੜੇ ਉਹ ਸ਼ਰਾਧ ਹੁੰਦੇ ਨੇ ਉਹਦੇ 'ਚ ਲੋਕ ਬੜੇ ਵਹਿਮ ਕਰਦੇ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੇ ਪੈਸੇ ਲਾਉਣੇ ਨਹੀਂ। ਉਸ ਤੋਂ ਬਾਅਦ ਦੀਵਾਲੀ ਦੇ ਦਿਨ ਆ ਜਾਂਦੇ ਨੇ, ਫਿਰ ਨਾਲ ਦੀ ਨਾਲ ਦੁਸਹਿਰੇ ਤੋਂ ਬਾਅਦ ਆਪਣਾ ਜੀਰੀਆਂ ਦਾ ਕੰਮ ਚੱਲ ਪੈਂਦਾ ਗਾ। ਮਹੀਨਾ ਆਪਾਂ ਜੀਰੀਆਂ ਦੇ ਕੰਮ 'ਚ ਬਿਜੀ ਰਹੇ, ਫਿਰ ਬਿਜਾਈ ਦਾ ਆ ਗਿਆ। ਫਿਰ ਇਸ ਵਾਰੀ ਐਤਕੀ ਦੋ ਇਲੈਕਸ਼ਨਾਂ ਆ ਗਈਆਂ ਮੇਨ ਜਿਹੜੀਆਂ ਸੀਗੀਆਂ ਵੱਡੀਆਂ, ਐਮਪੀ ਦੀ ਇਲੈਕਸ਼ਨ ਤੇ ਫੇਰ ਆ ਗਈ ਆਪਣੀ ਬਾਈ ਇਲੈਕਸ਼ਨ। ਤਾਂ ਚਲੋ ਬਾਹਲਾ ਨਹੀਂ ਅਸਰ ਪਾਉਂਦੀ, ਪੰਚਾਇਤਾਂ ਦੀ ਇਲੈਕਸ਼ਨ ਜਿਹਦੇ 'ਚ ਮੈਂ ਖੁਦ ਬਿਜੀ ਸੀਗਾ। ਇਹਨਾਂ ਇਲੈਕਸ਼ਨਾਂ ਨੇ ਫਿਰ ਬਹੁਤ ਵੱਡਾ ਅਸਰ ਪਾਇਆ ਲੋਕ, ਕਿਉਂਕਿ ਜਿਹੜੇ ਜ਼ਮੀਨ ਵੇਚਣ ਵਾਲੇ ਵੀ ਜ਼ਿਮੀਂਦਾਰ ਹੀ ਨੇ, ਖਰੀਦਣ ਵਾਲੇ ਵੀ ਲੋਕ ਨੇ ਜਿਹੜੇ ਉਹ ਜ਼ਿਆਦਾਤਰ ਜ਼ਿਮੀਂਦਾਰ ਪਿੱਠ ਭੂਮੀ ਵਾਲੇ ਹੀ ਹੁੰਦੇ ਨੇਗੇ। ਸੋ ਇਸ ਕਰਕੇ ਇਹ ਜਿਹੜਾ ਮਤਲਬ ਕੰਮ ਸੀਗਾ ਉਹਦੇ ਕਾਰਨ ਕਰਕੇ ਕੁਝ ਸਮੇਂ ਲਈ ਕੰਮ ਰੁਕਿਆ ਹੋਇਆ ਸੀਗਾ, ਪਰ ਹੁਣ ਦੁਬਾਰਾ ਫੇਰ ਜਿਹੜਾ ਪ੍ਰਾਪਰਟੀ ਦਾ ਕੰਮ ਹੈ ਉਹ ਪੂਰਾ ਵਧੀਆ ਤੇਜ਼ੀ ਨਾਲ ਚੱਲ ਰਿਹਾ ਹੈਗਾ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆਗਾ ਕਿ ਕੰਮ ਨੇ ਤਾਂ ਚੱਲਣਾ ਪੈਸੇ ਦੇ ਸਰਕਲ ਦੇ ਨਾਲ। ਦੋਸਤੋ, ਜਿਹੜੀਆਂ ਜ਼ਮੀਨਾਂ ਨੇਗੀਆਂ, ਇਹ ਇੰਨਾ ਕੁ ਤੇਜ਼ੀ ਆ ਜਾਣੀ ਆ ਜ਼ਮੀਨਾਂ ਦੀ ਜਿਹਦਾ ਤੁਸੀਂ ਸੋਚਣ ਤੋਂ ਵੀ ਗੱਲ ਪਰੇ ਹੋ ਜਾਣੀ ਆ। ਪਹਿਲੀ ਗੱਲ ਤਾਂ ਮੈਂ ਬਾਰ-ਬਾਰ ਤੁਹਾਨੂੰ ਕਹਿਣਾ ਹੁੰਨਾਗਾ, ਜਿਹੜੇ ਮੇਰੇ ਐਨ ਆਰ ਆਈ ਭਰਾ ਨੇ, ਕਿ ਤੁਸੀਂ ਅਗਰ ਜਿਹਦੇ ਕੋਲ ਪੈਸੇ ਹੈਗੇ ਨੇ ਚੰਗੀ ਤਰ੍ਹਾਂ, ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੇ ਪੰਜਾਬ ਦੇ ਵਿੱਚ ਆ ਕੇ ਪੈਸੇ ਲਾਓ, ਜ਼ਮੀਨਾਂ ਖਰੀਦੋ, ਕਿਉਂਕਿ ਇਹ ਜਿਹੜੀਆਂ ਜ਼ਮੀਨਾਂ ਨੇ ਤੁਹਾਨੂੰ ਮੁੜ ਕੇ ਲੱਭਣੀਆਂ ਨਹੀਂ ਹੈਗੀਆਂ। ਕੰਪਨੀਆਂ ਦਾ ਫੁੱਲ ਜ਼ੋਰ ਲੱਗਿਆ ਹੋਇਆ, ਮਤਲਬ ਜਿਹੜੇ ਆਪਣੇ ਤੁਹਾਨੂੰ ਪਤਾ ਹੀ ਆ ਵਿਰੋਧੀ ਕੌਣ ਨੇ, ਉਹਨਾਂ ਦਾ ਵੀ ਪੂਰਾ ਜ਼ੋਰ ਲੱਗਿਆ ਹੈ ਕਿ ਕਿਸੇ ਤਰ੍ਹਾਂ ਜ਼ਮੀਨਾਂ ਨੇ ਜਿਹੜੀਆਂ ਹਥਿਆ ਲਈਆਂ ਜਾਣ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਕੰਪਨੀਆਂ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਜ਼ਮੀਨਾਂ ਦੀ ਖਰੀਦ ਕਰ ਰਹੀਆਂ ਨੇ ਤੇ ਜਿਸ ਕਾਰਨ ਕਰਕੇ ਜ਼ਮੀਨਾਂ ਦੀ ਤੇਜ਼ੀ ਆਉਣੀ ਸੁਭਾਵਿਕ ਆ। ਪਰ ਆਪਾਂ ਕੋਸ਼ਿਸ਼ ਕਰੋ ਕਿ ਖੁਦ ਆਪ ਜ਼ਮੀਨਾਂ ਆਪਣੇ ਜ਼ਿਮੀਂਦਾਰ ਭਰਾ ਨੇ, ਜਿਨ੍ਹਾਂ ਕੋਲੇ ਪੈਸਾ ਹੈਗਾ, ਆਪਣੇ ਭਰਾ ਦੀ ਜ਼ਮੀਨ ਅਗਰ ਆਪਣੇ ਜ਼ਿਮੀਂਦਾਰ ਭਰਾ ਕੋਲੇ ਜਾਊਗੀ ਤਾਂ ਕਮ ਸੇ ਕਮ ਇਹ ਤਾਂ ਰਹੂਗਾ ਕਿ ਆਪਦਾ ਮਾਰੂ ਸਾਵੇਂ ਸਿੱਟੂ, ਆਪਦੇ ਬੰਦਿਆਂ ਕੋਲੇ ਜ਼ਮੀਨ ਰਹਿ ਜੂ। ਇਹ ਤਾਂ ਹੈ ਨਾ ਕਿ ਪੰਜਾਬ ਦੇ ਬੰਦਿਆਂ ਕੋਲੇ ਜ਼ਮੀਨ ਆ। ਤੁਸੀਂ ਐਨ ਆਰ ਆਈ ਭਰਾ ਇੱਥੇ ਬੈਠੇ ਡਾਲਰ ਕਮਾਉਣ ਦੀ ਖਾਤਰ ਵੀ ਤਾਂ ਹੱਥ ਪੱਲੇ ਮਾਰਦੇ ਹੋ, ਇਹ ਉਹ ਕਰਦੇ ਹੋ, ਲੇਕਿਨ ਇੱਥੇ ਤੁਹਾਡੀ ਅੱਜ ਜ਼ਮੀਨ ਖਰੀਦੀ ਹੋਈ, ਜੇ ਤੁਸੀਂ ਅੱਜ ਇੱਥੇ ਜ਼ਮੀਨ ਸੌ ਰੁਪਏ ਦੀ ਖਰੀਦਦੇ ਹੋ ਤਾਂ ਉਹ ਜ਼ਮੀਨ ਨੇ ਤੁਹਾਡੀ ਨੇ ਪੰਜ ਸੌ ਦੀ ਹੋ ਜਾਣਾਗਾ। ਮੈਂ ਸਿੱਧਾ ਜਿਹਾ ਮੋਟਾ ਜਿਹਾ ਹਿਸਾਬ ਤੁਹਾਨੂੰ ਦੱਸਦਾ ਹੁੰਦਾ। ਤੇ ਇਸ ਕਰਕੇ ਆਪਣੀਆਂ ਜ਼ਮੀਨਾਂ ਖੁਦ ਆਪ ਖਰੀਦੋ। ਤੇ ਦੂਜੇ ਨੰਬਰ ਤੇ ਦੋਸਤੋ, ਮੈਂ ਤੁਹਾਨੂੰ ਜਿਹੜਾ ਜ਼ਮੀਨਾਂ ਦੇ ਨਾਲ ਨਾਲ ਕਮਰਸ਼ੀਅਲ ਜ਼ਮੀਨਾਂ ਦਾ ਵੀ ਜਿਹੜਾ ਕੰਮ ਹੈਗਾ, ਉਹ ਵੀ ਜ਼ਮੀਨ ਜਿਹਦੇ ਕੋਲ ਪੈਸੇ ਨੇ, ਤੁਸੀਂ ਕਮਰਸ਼ੀਅਲ ਜ਼ਮੀਨਾਂ ਦੇ ਵਿੱਚ ਪੈਸੇ ਲਾਓ ਜਿਹੜੀਆਂ ਰੋਡ ਦੇ ਉੱਪਰ ਨੇ, ਉਹਨਾਂ ਦਾ ਕੋਈ ਸੋਚ ਵੀ ਨਹੀਂ ਸਕਦੇ ਤੁਸੀਂ ਕਿ ਕਿੰਨਾ ਰੇਟ ਵੱਧਦਾਗਾ। ਸਭ ਤੋਂ ਵੱਡਾ ਅਗਰ ਅੱਜ ਕੋਈ ਬਿਜ਼ਨਸ ਹੈ ਤਾਂ ਉਹ ਤੁਹਾਡੀਆਂ ਜ਼ਮੀਨਾਂ ਦਾ ਬਿਜ਼ਨਸ ਹੈ। ਆਪਾਂ ਲੋਕ ਆਮ ਖਾਸ ਕਹਿ ਦਿੰਦੇ ਹੁੰਦੇ ਯਾਰ ਕੀ ਕੰਮ ਕਰਦਾ, ਮੈਂ ਤਾਂ ਯਾਰ ਵਿਹਲਾ ਹੀ ਹਾਂ, ਖੇਤੀਬਾੜੀ ਕਰਦਾ। ਦੋਸਤੋ, ਸਭ ਤੋਂ ਵੱਡਾ ਬਿਜ਼ਨਸ ਖੇਤੀਬਾੜੀ ਦਾ, ਸਭ ਤੋਂ ਵੱਡਾ ਕਾਰੋਬਾਰ ਖੇਤੀਬਾੜੀ ਵਾਲੀਆਂ ਜ਼ਮੀਨਾਂ, ਚਾਹੇ ਖੇਤੀਬਾੜੀ ਵਾਲੀਆਂ ਕਮਰਸ਼ੀਅਲ ਵੀ ਹੈ ਤਾਂ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਨੇ, ਜੱਟਾਂ ਦੀਆਂ ਜ਼ਮੀਨਾਂ ਨੇ। ਜੇ ਮੋਹਾਲੀ ਦੇ ਆਲੇ ਦੁਆਲੇ ਜ਼ਮੀਨਾਂ ਨੇਗੀਆਂ ਤਾਂ ਉਹ ਜੱਟਾਂ ਦੀਆਂ ਜ਼ਮੀਨਾਂ ਸੀਗੀਆਂ। ਸਾਡੀ ਮਾਂ ਜਿਹੜੀ ਇਹ ਸੀਗੀ, ਜਿਹੜੀ ਅਸੀਂ ਵੇਚ-ਵੇਚ ਕੇ ਉਹ ਬਿਲਡਰਾਂ ਨੇ, ਉਹਨਾਂ ਵੱਡੇ ਲੋਕਾਂ ਨੇ, ਕੰਪਨੀਆਂ ਨੇ ਖਰੀਦ ਕੇ ਗਜ਼ਾਂ ਦੇ ਵਿੱਚ ਹੀਰਿਆਂ ਦੇ ਭਾਅ ਵੇਚ ਰਹੇ ਨੇ ਤੁਹਾਡੀਆਂ ਜ਼ਮੀਨਾਂ। ਦੋਸਤੋ, ਮੈਂ ਤੁਹਾਨੂੰ ਫੇਰ ਬੇਨਤੀਆਂ ਕਰਦਾ ਹੁੰਨਾ ਕਿ ਤੁਸੀਂ ਆਪਣੀਆਂ ਜ਼ਮੀਨਾਂ ਖੁਦ ਖਰੀਦ ਲਓ। ਇਹਦੇ ਜਿੱਡਾ ਕੋਈ ਕਾਰੋਬਾਰ ਨਹੀਂ। ਜਿੰਨੇ ਲੋਕ ਵੱਡੇ ਤੋਂ ਵੱਡੇ ਬਿਜ਼ਨਸ, ਅੰਬਾਨੀ ਹੋਣਾ, ਅਡਾਨੀ ਹੋਣਾ ਤੋਂ ਉੱਪਰ ਦੀ ਤਾਂ ਨਹੀਂ ਕੋਈ ਮਤਲਬ ਆਪਣੇ ਭਾਰਤ ਦੇ ਵਿੱਚ ਹੈਗਾ। ਅਡਾਨੀ ਅੰਬਾਨੀ ਹੋਣੀ ਵੀ ਰੀਅਲ ਅਸਟੇਟ ਦਾ ਕੰਮ ਕਰਦੇ ਨੇ, ਉਹ ਹੁਣ ਜ਼ਮੀਨਾਂ ਹੀ ਖਰੀਦ ਰਹੇ ਨੇ ਤੁਹਾਡੀਆਂ। ਉਹਨਾਂ ਦੇ ਬਾਕੀ ਕਾਰੋਬਾਰਾਂ ਦੇ ਮੁਕਾਬਲੇ ਉਹਨਾਂ ਦੀਆਂ ਜ਼ਮੀਨਾਂ ਦੇ ਮਤਲਬ ਜਿਹੜੇ ਹੈਗੇ ਨੇ ਪੈਸੇ ਸਭ ਤੋਂ ਵੱਧ ਉਹਨਾਂ ਨੂੰ ਇਹਨਾਂ ਦੇ ਵਿੱਚੋਂ ਆ ਰਹੇ ਨੇ। ਸੋ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਆ ਕਰੋ ਤੇ ਆਪਣੇ ਭਰਾਵਾਂ, ਦੇਖੋ ਸਾਡੀ ਪੂਰੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਆਪਦੇ ਭਰਾਵਾਂ ਕੋਲੇ, ਮੈਂ ਯਾਨੀ ਆਪਦੀ ਪੂਰੀ ਟਿੱਲ ਲਾ ਕੇ ਕੰਮ ਕਰਦਾ, ਪਰ ਮੈਂ ਕੋਸ਼ਿਸ਼ ਕਰਦਾ ਕਿ ਸਾਡੇ ਨੌਜਵਾਨ ਬੱਚੇ ਜਿਹੜੇ ਕੰਮ ਕਰਦੇ ਨੇ ਉਹਨਾਂ ਤੋਂ ਜ਼ਮੀਨਾਂ ਖਰੀਦਾਂ, ਉਹਨਾਂ ਦੇ ਨਾਲ ਰਾਹੀਂ ਕੰਮ ਕਰਾਂ। ਮੈਂ ਇਹ ਨਹੀਂ ਕਹਿੰਦਾ ਕਿ ਕੋਈ ਦੂਸਰੇ ਮਾੜੇ ਨੇ, ਇਸ ਤਰ੍ਹਾਂ ਦੀ ਗੱਲ ਨਹੀਂ, ਪਰ ਮਤਲਬ ਫਿਰ ਵੀ ਆਪਾਂ ਕੋਸ਼ਿਸ਼ ਕਰੋ, ਹਰੇਕ ਬੰਦਾ ਆਪਦੀ ਕਮਿਊਨਿਟੀ ਨੂੰ, ਆਪਦੇ ਬੰਦਿਆਂ ਨੂੰ ਤਕੜੇ ਕਰਨ ਦੀ ਕੋਸ਼ਿਸ਼ ਕਰਦਾ ਹੈਗਾ ਤੇ ਆਪਣੇ ਬੰਦਿਆਂ ਦੇ ਰਾਹੀਂ, ਆਪਣੇ ਜਿਹੜੇ ਤੁਹਾਡੇ ਆਪਣੇ ਨੇਗੇ ਤੇ ਉਹਨਾਂ ਤੋਂ ਤੁਸੀਂ ਜ਼ਮੀਨਾਂ ਖਰੀਦੋ, ਉਹਨਾਂ ਦੇ ਨਾਲ ਕੰਮ ਕਰੋ, ਕਿਉਂਕਿ ਸਾਡਾ ਇਹ ਇੱਕ ਮਾੜਾ ਪੱਖ ਵੀ ਆ ਕਿ ਅਸੀਂ ਆਪਦੇ ਬੰਦੇ ਤੇ ਭਰੋਸਾ ਬਹੁਤ ਘੱਟ ਘੱਟ ਕਰਦੇ ਆ ਤੇ ਦੂਜਿਆਂ ਦੇ ਭੜੱਕ ਦੇਣੇ ਕਰ ਲੈਂਦੇ ਆ। ਚਲੋ ਖੈਰ, ਇੱਕ ਵੱਖਰਾ ਵਿਸ਼ਾ, ਮੈਂ ਹੋਰ ਹੀ ਪਾਸੇ ਨੂੰ ਚੱਲ ਪਿਆ। ਮੇਰਾ ਕਹਿਣ ਦਾ ਭਾਵ ਸੀਗਾ ਕਿ ਜ਼ਮੀਨਾਂ ਦਾ ਹੁਣ ਦੁਬਾਰਾ ਕੰਮ ਤੇਜ਼ੀ ਨਾਲ ਚੱਲ ਪਿਆ ਪੂਰਾ। ਹੁਣ ਤੁਸੀਂ ਆਪਣੀਆਂ ਜ਼ਮੀਨਾਂ ਖਰੀਦੋ, ਵੇਚੋ, ਜੋ ਵੀ ਜਿਹਨੇ ਜੋ ਵੀ ਕੰਮ ਕਰਨਾਗਾ, ਅੱਜ ਮਤਲਬ ਸਮਾਂ ਹੈਗਾ ਹੁਣ ਪੂਰਾ ਵਧੀਆ, ਤੇ ਹੁਣ ਇਸ ਸਮੇਂ ਦਾ ਫਾਇਦਾ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।